ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਮੁਹਿੰਮ ਵਿੱਢੀ ਹੋਈ ਹੈ, ਪਰ ਪੰਜਾਬ ਦੇ ਹਾਲਾਤ ਕੁਝ ਹੋਰ ਹੀ ਬਣਦੇ ਜਾ ਰਹੇ ਨੇ। ਜਦ ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਵਿਖੇ ਨਸ਼ਾ ਤਸਕਰਾਂ ਵੱਲੋਂ ਇੱਕ ਨੌਜਵਾਨ ਦੀਆਂ ਲੱਤਾਂ ਬੁਰੀ ਤਰ੍ਹਾਂ ਤੋੜ ਦਿੱਤੀਆਂ ਗਈਆਂ ਸਨ, ਤਾਂ ਇਸ ਨੂੰ ਲੈ ਕੇ ਲੋਕਾਂ ਵੱਲੋਂ ਪੁਲਿਸ ਤੇ ਗੰਭੀਰ ਦੋਸ਼ ਵੀ ਲੱਗੇ। ਸਮੂਹ ਸਿਆਸੀ ਪਾਰਟੀਆਂ, ਸਮਾਜਿਕ ਤੇ ਮੁਲਾਜ਼ਮ ਜਥੇਬੰਦੀਆਂ ਵੱਲੋਂ ਇਸ ਦੀ ਨਿੰਦਿਆ ਕੀਤੀ ਜਾ ਰਹੀ ਹੈ। ਹਮਦਰਦੀ ਜ਼ਾਹਿਰ ਕਰਦਿਆਂ ਪੀੜਤ ਦਾ ਹਾਲ ਜਾਣਨ ਦੇ ਲਈ ਪਹੁੰਚ ਕੀਤੀ ਜਾ ਰਹੀ ਹੈ। ਉੱਥੇ ਹੀ ਬੀਜੇਪੀ ਦੇ ਸੂਬਾ ਆਗੂ ਦਿਆਲ ਦਾਸ ਸੋਢੀ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਜਗਦੇਵ ਸਿੰਘ ਕਮਾਲੂ ਤੇ ਸਾਬਕਾ ਫੌਜੀਆਂ ਦੇ ਜਥੇਬੰਦੀ ਦੇ ਆਗੂ ਵੀ ਅਵਤਾਰ ਸਿੰਘ ਫਗਰਸਰ ਵੀ ਪੀੜਤ ਸਾਬਕਾ ਫੌਜੀ ਰਣਵੀਰ ਸਿੰਘ ਦਾ ਹਾਲ ਚਾਲ ਜਾਣਨ ਦੇ ਲਈ ਨਿੱਜੀ ਹਸਪਤਾਲ ਪਹੁੰਚੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਮੈਂ ਦਿਆਲ ਸੋਢੀ, ਸੂਬਾ ਜਨਰਲ ਸਕੱਤਰ, ਭਾਰਤੀ ਜਨਤਾ ਪਾਰਟੀ ਪੰਜਾਬ ਅਤੇ ਹਲਕਾ ਇੰਚਾਰਜ ਮੌੜ ਭਾਜਪਾ ਵੱਲੋਂ। ਮੈਂ ਅੱਜ ਇੱਥੇ ਸਾਡੇ ਜਿਹੜੇ ਇਹ ਸਾਬਕਾ ਫੌਜੀ ਨੇ, ਜੋ ਉਹਨਾਂ ਦੇ ਨਾਲ ਕੱਲ ਨਸ਼ਾ ਵੇਚਣ ਵਾਲੇ ਕਹਿ ਲਓ ਜਾਂ ਨਸ਼ਾ ਖਾਣ ਵਾਲੇ ਵੀ, ਜੋ ਇਹਨਾਂ ਦੇ ਨਾਲ ਇਹ ਇੱਕ ਅਣਹੋਣੀ ਘਟਨਾ ਹੋਈ ਹੈ ਕਿ ਇਹਨਾਂ ਦੀਆਂ ਲੱਤਾਂ ਵੀ ਦੇਖੋ ਟੁੱਟ ਗਈਆਂ, ਉਹਨਾਂ ਵੱਲੋਂ ਤੋੜੀਆਂ ਗਈਆਂ, ਜਾਨੀ ਇਹਨਾਂ ਤੇ ਹਮਲਾ ਕੀਤਾ ਤੇ ਇਹਨਾਂ ਦਾ ਬਚਾਅ ਹੋ ਗਿਆ। ਲੇਕਿਨ ਇਸ ਤਰ੍ਹਾਂ ਦੀ ਘਟਨਾ ਦੀ ਜਿੰਨਾ ਵੀ ਨਿੰਦਿਆ ਕੀਤੀ ਜਾਵੇ ਉਹ ਥੋੜੀ ਹੈ, ਕਿਉਂਕਿ ਜਿਹੜੇ ਇਹ ਸਾਬਕਾ ਫੌਜੀ ਨੇ, ਪਹਿਲਾਂ ਇਹਨਾਂ ਨੇ ਦੇਸ਼ ਦੀ ਸੇਵਾ ਕੀਤੀ ਹੈ ਔਰ ਦੇਸ਼ ਦੀ ਸੇਵਾ ਕਰਦਿਆਂ ਜਦੋਂ ਰਿਟਾਇਰਮੈਂਟ ਹੋ ਗਈ ਤੇ ਪਿੰਡ ਦੇ ਵਿੱਚ ਆ ਕੇ ਇਹਨਾਂ ਨੇ ਜਿਹੜੇ ਲੋਕ ਨਸ਼ਾ ਵੇਚਦੇ ਸੀ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੇ ਨਸ਼ਾ ਖਾਂਦੇ ਸੀ ਉਹਨਾਂ ਨੂੰ ਵੀ ਨਸ਼ਾ ਨਾ ਖਾਣ, ਉਹਨਾਂ ਨੂੰ ਪ੍ਰੇਰਿਤ ਕੀਤਾ। ਤੇ ਮੈਂ ਸਮਝਦਾ ਕਿ ਜਿੱਥੇ ਇਹਨਾਂ ਨੇ ਦੇਸ਼ ਸੇਵਾ ਕੀਤੀ ਤੇ ਉੱਥੇ ਪਿੰਡ 'ਚ ਆ ਕੇ ਵੀ ਇੱਕ ਸਮਾਜ ਸੇਵਾ ਦਾ ਇਹਨਾਂ ਨੇ ਕੰਮ ਕੀਤਾ। ਲੇਕਿਨ ਇਹੋ ਜਿਹੀ ਜਿਹੜੀ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੈ। ਇਸ ਕਰਕੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਸਾਡੀ ਇਹੀ ਮੰਗ ਹੈ। ਔਰ ਪਰਿਵਾਰ ਦੇ ਨਾਲ ਮੈਂ ਮਿਲਿਆ ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਨਾਅਰਾ ਦੇ ਕੇ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨ ਦੀ ਗੱਲ ਕੀਤੀ ਸੀ, ਉਹ ਗੱਲ ਵੀ ਸਾਹਮਣੇ ਆ ਗਈ ਹੈ ਕਿ ਇਹ ਜਿਹੜੀ ਸਰਕਾਰ ਹੈ ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਦੇ ਕੇ ਹਰ ਮਹਾਜ ਤੇ ਫੇਲ ਹੋਈ ਹੈ।
ਸਰਕਾਰ ਕਹਿ ਰਹੀ ਹੈ ਕਿ ਵੀ ਅਸੀਂ 99% ਜਿਹੜਾ ਨਸ਼ਾ ਖਤਮ ਕਰਤਾ, ਪਰ ਪਿੰਡ ਵਾਸੀਆਂ ਨੇ ਕਿਹਾ ਸਾਡੇ ਸ਼ਰੇਆਮ ਵਿਕ ਰਿਹਾ ਅੱਜ ਵੀ।
ਦੇਖੋ, ਜਿਹੜੇ ਪਿੰਡ ਵਾਸੀ ਉਹ ਝੂਠ ਨਹੀਂ ਬੋਲਦੇ। ਉਹਨਾਂ ਨੇ ਜੋ ਵੀ ਗੱਲ ਕਹੀ ਹੈ ਕਿ ਨਸ਼ਾ ਵਿਕ ਰਿਹਾ ਔਰ ਕਿਹਦੀ ਸ਼ਹਿ ਤੇ ਵਿਕ ਰਿਹਾ, ਉਹਨਾਂ ਨੇ ਸਾਰੀ ਗੱਲ ਦੱਸੀ ਹੈ। ਨਸ਼ਾ ਪੰਜਾਬ ਦੇ ਵਿੱਚੋਂ ਕੋਈ ਖਤਮ ਨਹੀਂ ਹੋਇਆ, ਕੇਵਲ ਇਹਨਾਂ ਨੇ ਬੋਰਡ ਲਾਏ ਨੇ। ਮੈਂ ਪਹਿਲਾਂ ਵੀ ਕਿਹਾ, ਤਰੀਕਾਂ ਤੇ ਤਰੀਕਾਂ ਦੇਈ ਜਾਂਦੇ ਨੇ। ਸੋ ਜਿਹੜੀ ਨਸ਼ੇ ਦੀ ਇਹ ਗੱਲ ਕਰਦੇ ਨੇ, ਇਹ ਬਿਲਕੁਲ ਇਸ ਮਹਾਜ ਤੇ ਫੇਲ ਹੋਏ ਨੇ। ਸੋ ਤੁਸੀਂ ਅੱਜ ਹੀ ਵੇਖੋ ਕਿ ਜੇ 31 ਮਈ ਤੋਂ ਬਾਅਦ ਜਿਹੜੀ ਇਹ ਘਟਨਾ ਹੁੰਦੀ ਹੈ ਤੇ ਨਸ਼ੇ ਦੇ ਵਿੱਚ ਹੀ ਉਹ ਬੰਦੇ ਗਲਤਾਨ ਹੋਣਗੇ ਜਿਨ੍ਹਾਂ ਨੇ ਇਹ ਕੰਮ ਕੀਤਾ। ਤੇ ਅੱਜ ਵੀ ਦੇਖੋ ਤੁਸੀਂ ਪੰਜਾਬ ਦੇ ਵਿੱਚ ਕਿਤੇ ਦੇਖ ਲਓ, ਹਰ ਰੋਜ਼ ਅਖਬਾਰ ਦੇ ਵਿੱਚ ਖਬਰਾਂ ਆਉਂਦੀਆਂ ਕਿ ਇੱਕ ਨੌਜਵਾਨ, ਦੋ ਨੌਜਵਾਨ ਟੀਕੇ ਲਾ ਕੇ ਜਿਹੜੇ ਹੈਗੇ ਆ ਉਹ ਆਪਣੀ ਜਾਨ ਗਵਾ ਚੁੱਕੇ ਆ। ਸੋ ਮੇਰਾ ਕਹਿਣਾ ਇਹ ਹੈ ਕਿ ਜਿਹੜੀ ਇਹ ਫੋਕੀ ਸ਼ੋਹਰਤਬਾਜ਼ੀ ਹੈ ਇਹਨਾਂ ਦੀ, ਉਹਦੇ ਦੇ ਉੱਤੇ ਬਿਲਕੁਲ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ। ਸੋ ਜਿਹੜਾ ਇਹ ਸਾਡਾ ਭਰਾ ਫੌਜੀ ਜਿਹਨੇ ਦੇਸ਼ ਦੀ ਸੇਵਾ ਕੀਤੀ, ਪਿੰਡ ਦੇ ਵਿੱਚ ਆ ਕੇ ਸਮਾਜ ਸੇਵਾ ਦੀ ਇੱਕ ਦੇ ਤੌਰ 'ਤੇ ਸੇਵਾ ਕੀਤੀ, ਤਾਂ ਇਹਦੀ ਪ੍ਰਸ਼ਾਸਨ ਨੂੰ ਵੀ ਜਿਹੜੀ ਹੈਗੀ ਹੈ ਪੂਰੀ ਮਦਦ ਕਰਨੀ ਚਾਹੀਦੀ ਹੈ। ਔਰ ਅਸੀਂ ਵੀ ਸਾਰੇ ਜਿਹੜੇ ਲੋਕ ਆ, ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਲੋਕ ਸਮਾਜ ਸੇਵਾ ਦਾ ਕੰਮ ਕਰਦੇ ਆ, ਅਸੀਂ ਵੀ ਉਹਨਾਂ ਦੇ ਨਾਲ ਹਮਾਇਤ 'ਚ ਖੜ੍ਹੇ ਹਾਂ ਔਰ ਪਰਿਵਾਰ ਨੂੰ ਭਰੋਸਾ ਵੀ ਦਿਵਾਇਆ ਕਿ ਜਿੱਥੇ ਸਾਡੀ ਮਦਦ ਦੀ ਲੋੜ ਹੈ, ਅਸੀਂ ਵੀ ਤੁਹਾਡੇ ਨਾਲ ਇਸ ਕੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਹੁਣ ਪਿੰਡ ਦੇ ਇੱਕ ਨੌਜਵਾਨ ਵੱਲੋਂ ਕਿਹਾ ਗਿਆ ਵੀ ਸਾਡਾ ਪਿੰਡ ਡਰਿਆ ਹੋਇਆ, ਇਸ ਲਈ ਸਾਡਾ ਪਿੰਡ ਵਿਕਾਊ, ਉਹਨੂੰ ਪੋਸਟਰ ਲਾਤਾ। ਪਰ ਉਸ ਤੋਂ ਬਾਅਦ ਜਿਹੜਾ SHO ਸੀਗਾ, ਉਹਨੇ ਜਾ ਕੇ ਉਹਨੂੰ ਧਮਕਾਇਆ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਉਹਨੂੰ ਸਿਰਫ ਲਾਈਨ ਹਾਜ਼ਰ ਕਰਤਾ, ਪਰ ਕਾਰਵਾਈ ਕੋਈ ਨਹੀਂ ਕਰੀ।
ਦੇਖੋ, ਇਹ ਵੀ ਇੱਕ ਸ਼ੋਹਰਤ ਖੱਟਣ ਵਾਲੀ ਗੱਲ ਹੈ ਕਿ ਇੱਕ SHO ਦਾ ਇੱਕ ਨੌਜਵਾਨ ਨੂੰ ਧਮਕੀ ਦੇਣਾ। ਉਹ ਇਸ ਕਰਕੇ ਹੈ ਕਿ ਇਹਨਾਂ ਦੀ ਜਿਹੜਾ ਪਰਦਾ ਹੈ, ਉਹ ਪਰਦਾ ਉੱਠ ਰਿਹਾ ਕਿ ਜਿਹੜਾ ਕੇਵਲ ਇਹਨਾਂ ਨੇ ਪ੍ਰਚਾਰ ਕੀਤਾ ਕਿ ਨਸ਼ੇ ਅਸੀਂ ਬੰਦ ਕਰਤੇ, ਉਹ ਨਸ਼ੇ ਦਾ ਹੁਣ ਪਿੰਡ ਵਾਲੇ ਦੱਸੀ ਜਾਂਦੇ ਆ ਵੀ ਨਸ਼ਾ ਸ਼ਰੇਆਮ ਵਿਕ ਰਿਹਾ। ਉਹ ਆਪਣੀ ਕਮਜ਼ੋਰੀ ਨੂੰ ਛੁਪਾਉਣਾ ਚਾਹੁੰਦੇ ਆ। ਤੇ ਜਿਹੜਾ ਕੋਈ ਇਹੋ ਜਿਹਾ ਅਫਸਰ ਕਿਸੇ ਨੂੰ ਧਮਕੀਆਂ ਦਿੰਦਾ ਹੈ, ਤੇ ਮੈਂ ਕਹਿੰਦਾ ਉਹਨੂੰ ਲਾਈਨ ਹਾਜ਼ਰ ਕਰਨ ਦੀ ਕੀ ਗੱਲ ਹੈ, ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਅਫਸਰ ਹੀ ਇਸ ਤਰ੍ਹਾਂ ਦੀਆਂ ਧਮਕੀਆਂ ਦੇਣ ਲੱਗ ਗਏ ਲੋਕਾਂ ਨੂੰ, ਤੇ ਫਿਰ ਲੋਕ ਕੀ ਕਰਨਗੇ? ਲੋਕਾਂ ਨੂੰ ਤਾਂ ਪੁਲਿਸ ਤੋਂ ਬਹੁਤ ਵੱਡੀ ਆਸ ਹੁੰਦੀ ਹੈ। ਸੋ ਇਸ ਕਰਕੇ ਲੋਕ ਕਿਵੇਂ ਸਾਥ ਦੇਣਗੇ ਇਹਨਾਂ ਦਾ? ਸੋ ਜਿਹੜੇ SHO ਨੇ ਇਹੋ ਜਿਹੀ ਘਟਨਾ ਕੀਤੀ ਹੈ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।